ਜੇ ਪਿੰਡ ਮੰਡਿਆਣੀ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਗੱਲ ਕੀਤੀ ਜਾਵੇ, ਤਹਿਸੀਲ ਬਲਾਚੌਰ, ਤੇ ਬਹੁਤ ਵੱਡਾ ਦੰਗਲ, ਪਹਿਲਾਂ ਬਹੁਤ ਛੋਟਾ ਜਿਹਾ ਦੰਗਲ ਸੀਗਾ, ਪਿਛਲੇ 4-5 ਸਾਲਾਂ ਤੋਂ ਇਹ ਦੰਗਲ ਨੇ ਵੀ ਵਿਸ਼ਾਲ ਰੂਪ ਧਾਰਨ ਕਰ ਲਿਆ, ਕਿਉਂਕਿ ਹਰ ਵਾਰ ਬੁਲਟ ਮੋਟਰਸਾਈਕਲ ਤੇ ਕੁਸ਼ਤੀਆਂ ਕਰਾਉਂਦੀਆਂ, ਲੱਗਦਾ ਕਿ ਅਗਲੀ ਵਾਰ ਇਹ ਆਲਟੋ ਕਾਰ ਜਾਂ ਗੱਡੀ ਰੱਖਣਗੇ। ਕੋਈ ਇਸ ਵਾਰ ਦੋ ਬੁਲਟ ਮੋਟਰਸਾਈਕਲ ਹੈ। ਜੇ ਦੋ ਬੁਲਟ ਮੋਟਰਸਾਈਕਲਾਂ ਦੀ ਗੱਲ ਕੀਤੀ ਜਾਵੇ ਤਾਂ ਘੱਟੋ ਘੱਟ 6 ਲੱਖ ਦੇ ਮੋਟਰਸਾਈਕਲ ਹੈ ਤੇ ਸਪਲੈਂਡਰ ਮੋਟਰਸਾਈਕਲ ਹੈ। ਤੇ ਜੇ ਮੈਂ ਪਹਿਲੀ ਕੁਸ਼ਤੀ ਦੀ ਗੱਲ ਕਰਾਂ, ਪ੍ਰਿਤਪਾਲ ਫਗਵਾੜਾ ਤੇ ਕਮਲ ਡੂਮਛੇੜੀ ਦੇ ਵਿਚਕਾਰ ਜਿਹੜੀ ਇਹ ਪਟਕੇ ਦੀ ਪਹਿਲੀ ਕੁਸ਼ਤੀ ਹੋਵੇਗੀ, ਤੇ ਦੂਜੀ ਬੁਲਟ ਜਿਹੜੀ ਆ ਰਾਜੂ ਰਈਆ ਤੇ ਆਰੀਅਨ ਦਿੱਲੀ ਦੇ ਵਿਚਕਾਰ। 20 ਅਗਸਤ ਨੂੰ ਜਿੱਥੇ ਬਹੁਤ ਵੱਡੇ ਦੰਗਲ ਹੋਣੇ ਆ, ਉੱਥੇ ਮੰਡਿਆਣੀ ਦਾ ਦੰਗਲ ਵੀ ਹੋਵੇਗਾ। ਤੇ ਪੂਰੀ ਪ੍ਰਬੰਧਕ ਕਮੇਟੀ ਨਾਲ ਅੱਜ ਗੱਲ ਕਰਾਂਗੇ ਕਿ ਕਿਹਨੇ ਕਿਹਨੇ ਇਸ ਦੰਗਲ ਵਿੱਚ ਸਹਿਯੋਗ ਕੀਤਾ। ਸਹਿਯੋਗ ਕਰਨ ਵਾਲਿਆਂ ਦਾ ਵੀ ਧੰਨਵਾਦ ਹੈ, ਸ਼ੁਕਰੀਆ ਹੈ, ਕਿਉਂਕਿ ਹਰ ਪਿੰਡ ਦੇ ਵਿੱਚ NRIs ਦਾ ਵੱਡਾ ਸਹਿਯੋਗ ਹੁੰਦਾ। ਹਰ ਵਾਰ ਆਪਣੀਆਂ ਜਿਨ੍ਹਾਂ ਨੇ ਵੀ ਸੁੱਖਾਂ ਸੁੱਖੀਆਂ ਹੁੰਦੀਆਂ, ਉਹ ਪੂਰੀਆਂ ਹੁੰਦੀਆਂ। ਗੁੱਗਾ ਜ਼ਾਹਿਰ ਪੀਰ ਉਹਨਾਂ ਦੀਆਂ ਸੁੱਖਾਂ ਜਦੋਂ ਪੂਰੀਆਂ ਕਰਦਾ ਤੇ ਉਹ ਆਪਣੀ ਨੇਕ ਕਮਾਈ ਦੇ ਵਿੱਚੋਂ ਇਹ ਸਾਰਾ ਦਸਵੰਧ ਕਹਿ ਲਓ ਇਹਨੂੰ, ਕਿਉਂਕਿ ਸੁੱਖਣਾ ਸੁੱਖੀ ਹੁੰਦੀ ਹੈ ਤੇ ਸੁੱਖਣਾ ਪੂਰੀ ਹੋ ਜਾਂਦੀ ਹੈ। ਕਿਉਂਕਿ ਦੰਗਲ ਜਿਹੜੇ ਆ ਉਹ ਪਿੰਡ ਦੀ ਸੁੱਖ ਸ਼ਾਂਤੀ ਲਈ ਕਰਵਾਏ ਜਾਂਦੇ ਸੀਗੇ, ਤੇ ਅੱਜ ਦੰਗਲ ਇੰਨੇ ਵਿਸ਼ਾਲ ਹੋ ਗਏ ਕਿ ਹਰ ਪਿੰਡ ਦੇ ਵਿੱਚ ਬੁਲਟ ਮੋਟਰਸਾਈਕਲ ਪਹਿਲਵਾਨਾਂ ਨੂੰ ਦਿੱਤਾ ਜਾਂਦਾ। ਪਹਿਲਾਂ ਜਿੱਥੇ ਘੜੀਆਂ, ਸਾਈਕਲ, 100 ਰੁਪਈਆ, 200 ਰੁਪਈਆ ਦਿੱਤਾ ਜਾਂਦਾ ਸੀਗਾ, ਹੁਣ ਜਿਹੜੇ ਆ ਦੰਗਲ ਵਿਸ਼ਾਲ ਹੋ ਗਏ। ਤੇ ਪੂਰੀ ਪ੍ਰਬੰਧਕ ਕਮੇਟੀ ਅੱਜ ਪੰਜਾਬੀ 365 ਤੇ ਖੜ੍ਹੀ ਹੈ, ਕਿਉਂਕਿ ਇਹ ਸਾਰਾ ਮੇਲਾ ਵੀ ਤੁਸੀਂ ਪੰਜਾਬੀ 365 ਤੇ ਲਾਈਵ ਤੇ, 20 ਅਗਸਤ ਦਿਨ ਬੁੱਧਵਾਰ ਮੰਡਿਆਣੀ, ਜਿਹੜਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਪੰਜਾਬ ਦੇ ਵਿੱਚ ਤੇ ਤਹਿਸੀਲ ਬਲਾਚੌਰ ਦੇ ਵਿੱਚ ਪੈਂਦਾ। ਕਰੀ ਜੀ, ਕੱਟ ਕਰ ਲਈ।
ਗੁਰੂ ਪਿਆਰੀ ਗੁਰੂ ਸਾਹਿਬ ਸਾਧ ਸੰਗਤ ਜੀ, ਪਰ ਸਾਰੀਆਂ ਸੰਗਤਾਂ ਨੂੰ ਪਹਿਲਾਂ ਜੈ ਪੀਰਾਂ ਦੀ, ਜੈ ਖਵਾਜਾ ਗਰੀਬ ਨਵਾਜ਼ ਦੀ, ਜੈਕਾਰਾ ਗੁੱਗਾ ਜ਼ਾਹਰ ਪੀਰ ਦਾ। ਸਾਰੀਆਂ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਪਿੰਡ ਮੰਡਿਆਣੀ ਗ੍ਰਾਮ ਪੰਚਾਇਤ ਸਾਰੇ ਹੀ NRI ਵੀਰ ਹੋਰ ਵੀ ਜੋ ਸਿਆਣੇ ਪਤਵੰਤੇ ਸੱਜਣ ਹਨ, ਸਾਰਿਆਂ ਵੱਲੋਂ ਐਤਕੀ ਜੋ 20 ਅਗਸਤ ਦਾ ਮੇਲਾ ਪਿੰਡ ਮੰਡਿਆਣੀ ਵਿੱਚ ਛਿੰਝ ਮੇਲਾ ਹੋ ਰਿਹਾ ਗੁੱਗਾ ਜ਼ਾਹਰ ਪੀਰ ਦੀ ਕਿਰਪਾ ਨਾਲ, ਉਹਨਾਂ ਪੀਰਾਂ ਦੀਆਂ ਰਹਿਮਤਾਂ ਨਾਲ ਤੇ ਸਾਰੇ ਨਗਰ ਦਾ ਸਹਿਯੋਗ, ਬਾਹਰਲੇ NRI ਵੀਰਾਂ ਦਾ ਸਹਿਯੋਗ ਤੇ ਉਸ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਇਆ ਹਨ। ਤੇ ਸਾਰੀਆਂ ਸੰਗਤਾਂ ਨੇ ਦੂਰ ਨੇੜੇ ਜੋ ਵੀ ਪਤਵੰਤੇ ਸੱਜਣ ਹਨ, ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ, ਸਾਰੇ ਨਗਰ ਪੰਚਾਇਤ ਵੱਲੋਂ, ਸਾਡੇ ਨਗਰ ਵੱਲੋਂ, ਸਾਰਿਆਂ ਵੱਲੋਂ ਚੁੱਲ੍ਹੇ ਨਿੰਦੇ ਹਨ। ਸਾਰੀਆਂ ਸੰਗਤਾਂ ਨੇ ਹੁੰਮ ਹੁਮਾ ਕੇ 20 ਅਗਸਤ ਨੂੰ ਆਪਣੇ ਦੁਨਿਆਵੀ ਕੰਮਾਂ ਚੋਂ ਟਾਈਮ ਕੱਢ ਕੇ ਜ਼ਰੂਰ ਛਿੰਝ ਦੇ ਮੇਲੇ ਦੀ ਰੌਣਕ ਵਧਾਉਣੀ ਹੈ। ਜੋ ਭਲਵਾਨ ਆ ਰਹੇ ਹਨ, ਉਹਨਾਂ ਦੇ ਨਾਂ ਇਸ ਤਰ੍ਹਾਂ ਹਨ: ਕਮਲਜੀਤ ਡੂਮਛੜੀ, ਜੋ ਪ੍ਰਿਤਪਾਲ ਫਗਵਾੜਾ, ਇਹ ਬੁਲਟ ਮੋਟਰਸਾਈਕਲ ਤੇ ਇਹਨਾਂ ਦੀਆਂ ਉੱਚ ਪੱਧਰ ਤੇ ਕੁਸ਼ਤੀਆਂ ਹੋਣਗੀਆਂ, ਤੇ ਰਾਜੂ ਰਈਆਲ ਤੇ ਆਰੀਅਨ ਦਿੱਲੀ, ਇਹ ਬੁਲਟ ਮੋਟਰਸਾਈਕਲ ਤੇ ਇਹਨਾਂ ਦੀ ਕੁਸ਼ਤੀ ਹੋਊਗੀ।
ਤੇ ਰੋਹਿਤ ਦਿੱਲੀ ਤੇ ਸਨੀ ਰਾਮੇਵਾਲ, ਤੇ ਇਹ ਸਪਲੈਂਡਰ ਮੋਟਰਸਾਈਕਲ ਤੇ ਉਹ ਜੋ ਕੁਸ਼ਤੀ ਹੋਊਗੀ। ਇਹ ਜੋ ਬੁਲਟ ਮੋਟਰਸਾਈਕਲ ਹੈ, ਇਹ ਲਖਵੀਰ ਸਿੰਘ ਦੇ ਪਰਿਵਾਰ ਵੱਲੋਂ ਦਿੱਤਾ ਜਾਊਗਾ, ਲਖਵੀਰ ਸਿੰਘ ਭੰਗਲ। ਜੋ ਦੂਜਾ ਇਨਾਮ ਹੈ ਪ੍ਰਗਟ ਸਿੰਘ ਥਾਣੇਦਾਰ ਭੰਗਲ, ਉਹਨਾਂ ਦੇ ਪਰਿਵਾਰ ਵੱਲੋਂ ਦਿੱਤਾ ਜਾਊਗਾ। ਬਾਕੀ ਮੁੰਦੀਆਂ ਦੀ ਵੀ ਕੁਸ਼ਤੀਆਂ ਹੋਣਗੀਆਂ। ਸਾਰੀਆਂ ਸੰਗਤਾਂ ਨੂੰ ਸਾਡੇ ਨਗਰ ਮੰਡਿਆਣੀ ਵੱਲੋਂ, ਸਾਰੇ ਭਰਾਵਾਂ ਵੱਲੋਂ, NRI ਵੀਰਾਂ ਵੱਲੋਂ, ਸਾਰਿਆਂ ਵੱਲੋਂ ਸਾਰੀਆਂ ਸੰਗਤਾਂ ਨੂੰ ਸੱਦਾ ਹੈ। ਆਓ ਸਾਰੀਆਂ ਸੰਗਤਾਂ ਇਸ ਮੌਕੇ ਦਾ ਲਾਭ ਪ੍ਰਾਪਤ ਕਰੀਏ। ਸਾਰੀਆਂ ਸੰਗਤਾਂ ਆਓ, 20 ਅਗਸਤ ਨੂੰ ਆਪਾਂ ਮੇਲੇ ਦੀਆਂ ਰੌਣਕਾਂ ਵਧਾਈਏ। ਜੈਕਾਰਾ ਖਵਾਜਾ ਗਰੀਬ ਨਵਾਜ਼ ਦਾ, ਬੋਲੋ ਸੱਚੇ ਦਰਬਾਰ ਕੀ ਜੈ। ਜੈਕਾਰਾ ਗੁੱਗਾ ਯਾਰ ਵੀਰ ਦਾ, ਬੋਲੋ ਸੱਚੇ ਦਰਬਾਰ ਕੀ ਜੈ। ਜੈਕਾਰਾ 11ਵੀਂ ਵਾਲੇ ਵੀਰ ਦਾ, ਬੋਲੋ ਸੱਚੇ ਦਰਬਾਰ ਕੀ ਜੈ।
ਇਹ ਸਨ ਸੱਦਾ ਪੱਤਰ ਉਸ ਦੰਗਲ ਪ੍ਰਬੰਧਕ ਕਮੇਟੀ ਦਾ, ਮੰਡਿਆਣੀ ਦਾ, ਜਿਹੜੀ ਤੁਸੀਂ ਦੇਖ ਰਹੇ ਹੋ। ਕਿਉਂਕਿ ਦੰਗਲ ਕਰਾਉਣਾ ਬਹੁਤ ਵੱਡੀ ਗੱਲ ਹੈ, ਦੰਗਲ ਆਮ ਨਹੀਂ ਹੈ। ਹੁਣ ਬੜੇ ਵਿਸ਼ਾਲ ਦੰਗਲ ਹੋ ਗਏ। ਬੁਲਟ ਮੋਟਰਸਾਈਕਲ ਲੱਖਾਂ ਦੇ ਵਿੱਚ, ਪਹਿਲਾਂ ਜਿਹੜੇ ਹਜ਼ਾਰਾਂ ਵਿੱਚ ਦੰਗਲ ਸੀਗੇ, ਅੱਜ ਉਹ ਲੱਖਾਂ ਦੇ ਵਿੱਚ ਪੁੱਜ ਗਏ ਆ। ਤੇ ਜਿਨ੍ਹਾਂ ਨੇ ਵੀ ਬੁਲਟ ਮੋਟਰਸਾਈਕਲ, ਸਪਲੈਂਡਰ ਮੋਟਰਸਾਈਕਲ, ਮੁੰਦੀਆਂ ਦਿੱਤੀਆਂ, ਉਹਨਾਂ ਸਾਰਿਆਂ ਦਾ ਹੀ ਧੰਨਵਾਦ ਹੈ, ਪੂਰੀ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਹੈ। ਤੇ ਅਗਲੀ ਵਾਰ ਵੀ ਜਿਨ੍ਹਾਂ ਨੇ ਦੇਣੇ ਆ, ਉਹ ਇਸ ਵਾਰ ਜ਼ਰੂਰ ਆਪਣੇ ਐਲਾਨ ਕਰ ਸਕਦੇ ਆ। ਤੇ ਉਹ ਫੋਟੋਆਂ ਮੈਨੂੰ ਭੇਜ ਦਿਓ ਜੀ, ਪੰਜਾਬੀ 365 ਤੇ ਮੈਂ ਫੋਟੋਆਂ ਪਾ ਦੇਣੀਆਂ। ਉਹਨਾਂ ਸਾਰਿਆਂ ਦਾ ਹੀ ਧੰਨਵਾਦ ਹੈ।
ਬੋਲੋ ਸੱਚੇ ਦਰਬਾਰ ਕੀ ਜੈ।
ਕਿਸੇ ਹੋਰ ਨੇ?